Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 6:30 ਤੇ ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਆ ਅੱਜ 22, ਦਿਨ ਹੈਗਾ ਸ਼ੁੱਕਰਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਤੇ 6 ਵਜੇ ਬਹੁਤ ਇਕੱਠ ਹੁੰਦਾ ਜੀ ਹੁਣ ਮੰਡੀ ਦੇ ਵਿੱਚ, ਤੇ ਚਲੋ ਆਪਾਂ ਦਿਖਾਉਂਦੇ ਹਾਂ ਵੀ ਕੀ ਭਾਅ ਚੱਲ ਰਹੇ ਨੇ ਸਬਜ਼ੀਆਂ ਦੇ ਜੀ ਅੱਜ ਦੇ। ਜੀ ਦੋਸਤੋ, ਚਲੋ ਜੀ ਆਪਾਂ ਕਰਦੇ ਹਾਂ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਕਿਲੋ ਦਾ ਭਾਅ ਜੀ ਭਿੰਡੀ ਦਾ ਜੀ। ਪੰਸੇਰੀ ਦਾ ਭਾਅ ਰਿਹਾ ਜੀ 80 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਰਿਹਾ ਜੀ ਭਿੰਡੀ ਦਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ ਕਮਲ ਫਰੂਟ ਕੰਪਨੀ, ਬਾਈ ਰਣਜੀਤ ਕੋਲੇ ਖੜੇ ਆਂ। ਆਪਾਂ ਗੱਲਬਾਤ ਕਰਦੇ ਹਾਂ ਵੀ ਨਾਰਮਲ ਕੱਦੂ ਦਾ ਕੀ ਭਾਅ ਚੱਲ ਰਿਹਾ ਜੀ, ਤੋਰੀ ਬਾਰੇ ਵੀ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ ਆਪਾਂ।
30 ਰੁਪਏ ਕਿਲੋ।
ਹੋਰ ਰਣਜੀਤ, ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ।
ਕਾਇਮ ਆ ਬਾਈ?
ਵਧੀਆ ਬਾਈ।
ਤੇ ਅੱਜ ਕੱਦੂ ਦਾ ਕੀ ਭਾਅ ਚੱਲਿਆ ਵੀਰ ਜੀ ਆਪਣੇ ਨਾਰਮਲ ਦਾ?
ਬਾਈ, ਇਹ ਕੱਦੂ ਵਿਕਿਆ ਹੈਗਾ 30 ਰੁਪਏ ਕਿਲੋ।
ਹਾਂਜੀ ਦੋਸਤੋ, ਨੈਟ 30 ਰੁਪਏ ਕਿਲੋ ਦਾ ਭਾਅ ਰਿਹਾ ਜੀ ਕੱਦੂ ਦਾ ਜੀ। ਹੋਲਸੇਲ ਦਾ ਰੇਟ ਹੈ ਜੀ ਇਹ, ਬੰਦ ਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, 30 ਰੁਪਏ ਕਿਲੋ ਦਾ ਭਾਅ ਰਿਹਾ ਜੀ ਕੱਦੂ ਦਾ ਜੀ ਅੱਜ ਦਾ। ਤੇ ਅਰਬੀ ਦਾ ਕੀ ਭਾਅ ਚੱਲਿਆ ਵੀਰ ਜੀ ਬੰਦ ਲਿਫਾਫਿਆਂ ਹਾਂਜੀ ਦੋਸਤੋ, ਅਰਬੀ ਦਾ ਭਾਅ ਰਿਹਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਅਰਬੀ ਦਾ ਜੀ।
20 ਤੋਂ ਲੈ ਕੇ 25 ਤੱਕ।
ਤੋਰੀ ਦਾ ਕੀ ਭਾਅ ਰਿਹਾ ਵੀਰ ਜੀ ਤੋਰੀ ਦਾ?
ਤੋਰੀ ਵਿਕੀ ਹੈ ਬਾਈ 25 ਤੋਂ ਲੈ ਕੇ 30 ਰੁਪਏ ਕਿਲੋ ਤੱਕ।
ਹਾਂਜੀ ਦੋਸਤੋ, ਤੋਰੀ ਦਾ ਭਾਅ ਰਿਹਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬਾਈ ਰਣਜੀਤ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਿਫਾਫਿਆਂ ਦਾ ਭਾਅ ਜੀ ਅੱਜ ਦਾ ਜੀ ਤੋਰੀ ਦਾ। ਜੀ ਦੋਸਤੋ, ਆਪਾਂ ਇਸ ਵਕਤ ਕਰਦੇ ਹਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ।
ਹੈਲੋ ਬਾਈ।
ਹੋਰ ਠੀਕ ਆ?
ਹਾਂਜੀ ਭਰਾ।
ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੈਰੀ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਰ ਬੰਤ, ਕੀ ਹਾਲ ਨੇ? ਕਾਇਮ ਆ? ਠੀਕ ਆ। ਹਾਂਜੀ ਦੋਸਤੋ, ਚਲੋ ਆਪਾਂ ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਜਾਲ ਵਾਲੇ ਕੱਦੂ ਦਾ ਅੱਜ ਦਾ ਕੀ ਭਾਅ ਰਿਹਾ ਜੀ। ਨਾਰਮਲ ਕੱਦੂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬਾਈ ਹੈਰੀ ਨਾਲ ਕਰਦੇ ਹਾਂ ਗੱਲਬਾਤ ਵੀ ਜਾਲ ਵਾਲੇ ਕੱਦੂ ਦਾ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹੋਰ ਹੈਰੀ, ਕੀ ਹਾਲ ਨੇ ਬਾਈ?
ਵਧੀਆ ਬਾਈ, ਠੀਕ ਆ।
ਹੋਰ ਕਾਇਮ ਆ ਬਾਈ?
ਵਧੀਆ ਬਾਈ।
ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਵੀਰ ਜੀ ਆਪਣਾ ਅੱਜ?
ਜਾਲ ਵਾਲਾ ਕੱਦੂ ਬਾਈ ਅੱਜ ਵਿਕਿਆ ਹੈਗਾ 30 ਤੋਂ 35 ਤੱਕ।
30 ਤੋਂ 35 ਤੱਕ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਘਟ ਚੁੱਕਿਆ ਜੀ। ਅੱਜ ਦਾ ਭਾਅ ਰਹਿ ਗਿਆ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਜਾਲ ਵਾਲੇ ਕੱਦੂ ਦਾ ਜੀ। ਇਹ ਵੀ ਬਾਈ ਹੈਰੀ ਕੋਲੋਂ ਮਿਲ ਜੂਗਾ ਜੀ। ਪੂਰਾ ਟੌਪ ਦਾ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ, 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਜੀ। ਇਹ ਟੌਪ ਦੇ ਕੱਦੂ ਦਾ ਭਾਅ ਜੀ ਅੱਜ ਦਾ ਜੀ ਇਹ।
ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਅੱਜ ਦਾ ਜੀ ਰਿਹਾ ਜੀ 100 ਰੁਪਏ ਪੰਸੇਰੀ ਦਾ ਭਾਅ ਜੀ। ਕਿਲੋ ਦਾ ਭਾਅ ਰਿਹਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ। ਜੇ ਕਿਸੇ ਨੇ ਵੀ ਲੈਣਾ ਜੀ, ਘੱਟੋ ਘੱਟ 100 ਰੁਪਏ ਦੀ ਪੰਸੇਰੀ ਲੈਣੀ ਪੈਣੀ ਹੈ, ਕਿਸੇ ਨੇ ਵੀ ਲੈਣੀ ਹੈ। ਬੈਂਗਣੀ ਦਾ ਭਾਅ ਜੀ ਅੱਜ ਦਾ ਜੀ, ਬੈਂਗਣੀ ਦਾ 100 ਰੁਪਏ ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਦੇਸੀ ਗੁਆਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਰੁਪਏ ਦਾ ਪੰਸੇਰੀ ਦਾ ਭਾਅ ਜੀ। ਕਿਲੋ ਦਾ ਭਾਅ ਰਿਹਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਰਿਹਾ ਜੀ ਕਿਲੋ ਦਾ ਜੀ। ਦੇਸੀ ਗੁਆਰੇ ਦਾ ਭਾਅ ਰਿਹਾ ਜੀ, ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੀ। 350 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ, ਦੇਸੀ ਗੁਆਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਲਾਲ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਲਿਫਾਫਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਲਾਲ ਮਿਰਚ ਦਾ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਭਾਅ ਰਿਹਾ ਜੀ ਅੱਜ ਦਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ ਭਾਅ ਜੀ ਦਰਜਨ ਦਾ ਜੀ ਇਹ ਅੱਜ ਦਾ। ਪਾਲਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਪਾਲਕ ਦਾ ਜੀ 150 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਰਿਹਾ ਜੀ ਪਾਲਕ ਦਾ ਵੀ ਅੱਜ ਦਾ ਜੀ। ਹਾਂਜੀ ਦੋਸਤੋ, ਆਪਾਂ ਪੇਠੇ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪੇਠੇ ਦਾ ਜੀ। ਹੋਰ ਠੀਕ ਹੈ। ਹਾਂਜੀ ਦੋਸਤੋ, ਆਪਾਂ ਸੋਇਆਬੀਨ ਦੀ ਫਲੀ ਵੀ ਦਿਖਾਉਂਦੇ ਹਾਂ ਵੀ ਕੀ ਭਾਅ ਵਿਕਦੀ ਹੈ ਜੀ। ਸੋਇਆਬੀਨ ਦੀ ਫਲੀ ਵਿਕਦੀ ਹੈ ਜੀ, ਕਿਲੋ ਦੀ ਫਲੀਆਂ ਹੁੰਦੀਆਂ ਨੇ ਜੀ ਇਹ। ਫਲੀਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ। ਹਾਂਜੀ ਦੋਸਤੋ, ਪੇਠੇ ਦਾ ਭਾਅ ਰਿਹਾ ਜੀ ਅੱਜ ਦਾ ਜੀ 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਪੇਠੇ ਦਾ ਜੀ ਅੱਜ ਦਾ ਜੀ। ਵਧੀਆ ਟੌਪ ਦੇ ਪੇਠੇ ਦਾ ਭਾਅ ਰਿਹਾ ਜੀ ਅੱਜ ਦਾ ਜੀ 7 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ। ਇਹ ਬੰਦ ਪੱਲੀ ਲੈਣੇ ਪੈਣੇ ਨੇ, ਕਿਸੇ ਨੇ ਵੀ ਲੈਣੀ ਹੈ ਜੀ। 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਪੱਲੀਆਂ ਦਾ ਭਾਅ ਜੀ ਅੱਜ ਦਾ ਜੀ ਇਹ। ਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ। ਪੰਸੇਰੀ ਦਾ ਭਾਅ ਜੀ ਅੱਜ ਦਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ। ਹਾਂਜੀ ਦੋਸਤੋ, ਮੂਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਇਹ ਗੰਢ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ। ਮੂਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ। ਇਹ ਬੰਦ ਪੱਲੀ ਲੈਣੀ ਪੈਣੀ ਹੈ ਜਿਹਨੇ ਲੈਣੀ ਹੈ ਜੀ, ਗੰਢ ਜੀ ਪੂਰੀ ਲੈਣੀ ਪੈਣੀ ਹੈ ਜੀ ਇਹ। ਠੀਕ ਹੈ ਜੀ, ਪੰਡ ਬੰਨੀ ਹੁੰਦੀ ਹੈ ਜੀ ਇਹ। 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਦੱਸਦੇ ਵੀ ਅਦਰਕ ਦਾ ਅੱਜ ਦਾ ਕੀ ਭਾਅ ਹੈ ਜੀ। ਅਦਰਕ ਦਾ ਭਾਅ ਰਿਹਾ ਜੀ 50 ਰੁਪਏ ਕਿਲੋ ਦਾ ਭਾਅ ਜੀ ਅਦਰਕ ਦਾ ਜੀ। ਇਹ ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ।
ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਪੱਤ ਗੋਭੀ ਦਾ ਜੀ।
18 ਤੋਂ 20 ਰੁਪਏ ਕਿਲੋ।
ਹਾਂਜੀ ਦੋਸਤੋ, ਚਲੋ ਆਪਾਂ ਦਿਖਾਉਣਾ ਤੁਹਾਨੂੰ, ਇਕੱਠ ਬਹੁਤ ਆ ਜੀ ਮੰਡੀ ਦੇ ਵਿੱਚ। ਤੇ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ ਵੀ ਸਬਜ਼ੀਆਂ ਬਾਰੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਬਾਰੇ। ਹੋਰ ਵੀ ਆਪਾਂ ਦਿਖਾਉਣੇ ਆ ਵੀ ਕੀ ਭਾਅ ਨੇ ਜੀ ਸਬਜ਼ੀਆਂ ਦੇ ਅੱਜ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ। ਵਧੀਆ ਕਰੇਲੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਆਪਾਂ ਹੋਰ ਤਿੱਖੀ ਵਾਲੀ ਹਰੀ ਮਿਰਚ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹਰੀ ਮਿਰਚ ਬਾਰੇ ਵੀ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਤਿੱਖੀ ਵਾਲੀ ਮਿਰਚ ਦਾ ਭਾਅ ਦੱਸਾਂਗੇ, ਜਮਾ ਹਰੀ ਬਰੀਕ ਵਾਲੀ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਵਧੀਆ ਹਰੀ ਮਿਰਚ ਦਾ ਭਾਅ ਜੀ, ਬਾਹਰਲੀ ਮਿਰਚ ਦਾ ਭਾਅ ਜੀ ਅੱਜ ਦਾ ਜੀ ਇਹ 50 ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ 750 ਤੋਂ ਲੈ ਕੇ 800 ਰੁਪਏ ਤੱਕ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ। ਇਹ ਪੰਸੇਰੀ ਲੈਣੀ ਹੈ ਕਿਸੇ ਨੇ ਵੀ ਲੈਣੀ ਹੈ ਜੀ, 150 ਰੁਪਏ ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਗਾਜਰਾਂ ਦਾ ਜੀ। ਹਾਂਜੀ ਦੋਸਤੋ, ਫੁੱਲ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟੇ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ, ਵਧੀਆ ਗੋਭੀ ਦਾ ਭਾਅ ਜੀ ਅੱਜ ਦਾ। ਤੋ ਆਪਾਂ ਬਾਈ ਸਤੀਸ਼ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਟਮਾਟਰ ਬਾਰੇ ਵੀ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਜੀ ਬਾਈ ਸਤੀਸ਼ ਨਾਲ। ਤੇ ਆਪਾਂ ਖੀਰੇ ਦਾ ਭਾਅ ਵੀ ਦੱਸਦੇ ਵੀ ਅੱਜ ਦਾ ਖੀਰੇ ਦਾ ਕੀ ਭਾਅ ਰਿਹਾ ਜੀ। ਖੀਰੇ ਦਾ ਭਾਅ ਰਿਹਾ ਜੀ ਅੱਜ ਦਾ ਜੀ 350 ਰੁਪਏ ਦਾ ਭਾਅ ਜੀ ਲਿਫਾਫੇ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ, ਚਾਈਨਾ ਖੀਰੇ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਆਪਾਂ ਹੋਰ ਵੀ ਦਿਖਾ ਦੇਣਾ, ਬਾਈ ਸਤੀਸ਼ ਕੋਲੋਂ ਵਧੀਆ ਪਿਆਜ਼ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਬਾਈ ਕੋਲੇ ਪਿਆਜ਼ ਪੂਰਾ ਵਧੀਆ ਨਾਸਕ ਦਾ ਪਿਆਜ਼ ਆ ਜੀ, 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਨਾਸਕ ਦਾ ਪਿਆਜ਼ ਮਿਲ ਜੂ ਜੀ ਪੂਰਾ ਵਧੀਆ। ਬਾਈ ਸਤੀਸ਼ ਕੋਲੇ ਵੀ ਪਿਆ ਜੀ ਇਹ ਪਿਆਜ਼, ਜੇ ਕਿਸੇ ਨੇ ਵੀ ਲੈਣਾ ਜੀ, ਬਾਈ ਦਾ ਆਪਾਂ ਨੰਬਰ ਵੀ ਪਾ ਦਾਂਗੇ ਵੀਡੀਓ ਤੇ, ਜੇ ਕਿਸੇ ਨੇ ਲੈਣਾ ਜੀ ਪਿਆਜ਼ ਪੂਰਾ ਵਧੀਆ ਸੁੱਕਾ ਪਿਆਜ਼ ਆ ਜੀ ਇਹ, ਠੀਕ ਹੈ, ਬਾਈ ਸਤੀਸ਼ ਕੋਲੋਂ ਮਿਲ ਜੂਗਾ ਜੀ ਇਹ। ਹਾਂਜੀ ਦੋਸਤੋ, 30 ਕਿਲੋ ਦਾ ਗੱਟਾ ਜੇ ਕਿਸੇ ਨੇ ਵੀ ਲੈਣਾ ਜੀ, ਬਾਈ ਸਤੀਸ਼ ਕੋਲੋਂ ਮਿਲ ਜੂਗਾ ਇਹ 30 ਕਿਲੋ ਦਾ ਗੱਟਾ ਜੀ ਪਿਆਜ਼ ਦਾ ਜੀ, ਇਹ ਲੈਣਾ ਕਿਸੇ ਨੇ ਵੀ ਜੀ। ਹਾਂਜੀ ਦੋਸਤੋ, ਬਾਈ ਸਤੀਸ਼ ਕੋਲੋਂ ਟਮਾਟਰ ਵੀ ਮਿਲ ਜੂ ਜੇ ਕਿਸੇ ਨੇ ਵੀ ਲੈਣੇ ਜੀ। ਟਮਾਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਲਸਣ ਦਾ ਜੀ, ਪੂਰਾ ਵਧੀਆ ਲਸਣ ਆ ਜੀ, ਮੋਟੀ ਗੰਢੀ ਦਾ ਭਾਅ ਜੀ ਅੱਜ ਦਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ।
ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਹੀ। ਫਰੂਟ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਆਪਾਂ ਹੋਲਸੇਲ ਰੇਟ ਬਾਰੇ ਗੱਲਬਾਤ ਕਰਾਂਗੇ ਤੇ ਬੰਦ ਡੱਬਿਆਂ ਦੇ ਭਾਅ ਦੱਸਾਂਗੇ ਫਰੂਟ ਦੇ, ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਜੀ ਦੋਸਤੋ, ਅੱਜ ਆਪਾਂ ਦਿਖਾਉਣਾ ਜੀ ਬੋਲੀ, ਕੇਲੇ ਦੀ ਬੋਲੀ ਦਿਖਾਉਣਾ ਵੀ ਕੇਲਾ ਬੋਲੀ ਦੇ ਕੀ ਭਾਅ ਵਿਕਦਾ ਜੀ ਅੱਜ ਦਾ। ਆਪਾਂ ਦਿਖਾਵਾਂਗੇ ਜੀ ਬੋਲੀ ਦਾ, ਕੇਲੇ ਦੀ ਬੋਲੀ ਦਿਖਾਵਾਂਗੇ ਅੱਜ ਵੀ ਕੀ ਭਾਅ ਜੀ ਬੋਲੀ ਦਾ। ਹਾਂਜੀ ਦੋਸਤੋ, 20 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। 5 ਨੰਬਰ ਦੁਕਾਨ ਤੇ ਵਿਕਿਆ ਜੀ ਅੱਜ ਦਾ ਕੇਲੇ ਦਾ ਭਾਅ ਰਿਹਾ ਜੀ 20 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਹਾਂ ਮੋਹਨ ਲਾਲ ਰਘਬੀਰ ਸਿੰਘ, ਆਪਾਂ ਖੜੇ ਹਾਂ ਜੀ 13 ਨੰਬਰ ਦੁਕਾਨ ਤੇ ਖੜੇ ਹਾਂ। ਆਪਾਂ ਬੋਲੀ ਦਿਖਾਉਂਦੇ ਹਾਂ ਸੇਬਾਂ ਦੀ ਵੀ ਅੱਜ ਬੋਲੀ ਕੀ ਭਾਅ ਲੱਗਦੀ ਸੇਬਾਂ ਦੀ ਬੋਲੀ ਜੀ ਅੱਜ। ਹਾਂਜੀ ਦੋਸਤੋ, ਆਪਾਂ ਸੇਬ ਦੀ ਬੋਲੀ ਦਿਖਾਉਂਦੇ ਹਾਂ ਵੀ ਕੀ ਭਾਅ ਚੱਲ ਰਹੀ ਹੈ ਜੀ। ਸੇਬ ਦੀ ਬੋਲੀ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ। ਗਾਲਾ ਸੇਬ ਆ ਪੂਰਾ ਵਧੀਆ ਜੀ ਇਹ।
50 ਆ ਵੀ ਬਿੱਲੋ ਆ ਲਿਖ 40 ਡੱਬੇ 250 ਰੁਪਏ ਨੇ।
ਹਾਂਜੀ ਦੋਸਤੋ, 200 ਰੁਪਏ 50 ਰੁਪਏ ਵਿਕਿਆ ਜੀ ਡੱਬਾ ਜੀ ਇਹ, ਬੰਦ ਡੱਬੇ ਦਾ ਭਾਅ ਰਿਹਾ ਜੀ ਅੱਜ ਦਾ ਜੀ 245, 50 ਰੁਪਏ ਦਾ ਭਾਅ ਜੀ ਅੱਜ ਦਾ ਜੀ।
205।
ਹਾਂਜੀ ਦੋਸਤੋ, 205। ਹਾਂਜੀ ਦੋਸਤੋ, 200 ਰੁਪਏ ਤੋਂ ਬੋਲੀ ਸਟਾਰਟ ਹੋ ਰਹੀ ਹੈ ਜੀ। ਆਪਾਂ ਸੇਬਾਂ ਦੀ ਪੇਟੀ, ਛੋਟੀ ਪੇਟੀ ਦਿਖਾਵਾਂਗੇ ਵੀ ਜਿਹੜੀ 5-6 ਕਿਲੋ ਵਾਲੀ ਪੇਟੀ ਹੁੰਦੀ ਆ, ਉਹਦਾ ਬੋਲੀ ਦੇ ਸੇਬ ਦਿਖਾਵਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਸੇਬ ਦਾ ਜੀ ਅੱਜ ਦਾ।
950 ਦਾ। 205, 205, 205, 10 ਰੁਪਏ, 10 ਰੁਪਏ। ਲਓ ਜੀ। ਹਾਂਜੀ, 10 ਰੁਪਏ ਜੀ, 10 ਰੁਪਏ। 40 ਦਾ 600, 40 ਨੇ ਇਹ?
ਹਾਂ ਜੀ, 40।
40 ਡੱਬੇ ਨੇ ਜੀ, 10 ਰੁਪਏ, 10 ਰੁਪਏ, 10 ਰੁਪਏ।
ਉਹ 10 ਰੁਪਏ ਆ ਭਾਈ, 40 ਰੁਪਏ, 40 ਰੁਪਏ।
10 ਰੁਪਏ।
ਉਹ ਦੇਖੋ, 40 ਰੁਪਏ ਆ ਗਿਆ, 200 ਰੁਪਏ ਆ ਗਿਆ, 200।
10 ਰੁਪਏ।
ਉਹ ਬੜੇ ਯਾਰ, ਤਾਜ਼ਾ ਦਾ।
10 ਰੁਪਏ, 10 ਰੁਪਏ, 15 ਰੁਪਏ, 15 ਰੁਪਏ, 15 ਰੁਪਏ, 15 ਰੁਪਏ, 15, 15, 15, 15। ਹਾਂਜੀ, 15, 700, 5, 5, 5, 5, 5, 5, 10, 10, 10, 10 ਰੁਪਏ ਜੀ। ਇਹ 710 ਰੁਪਏ, ਇਹ 710 ਰੁਪਏ। ਆ ਫੜੀਂ। 20, ਜਿੰਨੇ ਲੈਣੇ ਸਾਰੇ ਨੇ ਬੋਲੋ, 20 ਰੁਪਏ।
ਫਿਰ ਬਾਅਦ ਚ ਕਹਿਣਗੇ ਤੜਕੇ ਨੂੰ ਆਹ ਕੀ ਨਿਕਲਿਆ।
20 ਰੁਪਏ, 20 ਰੁਪਏ, 20 ਰੁਪਏ, ਇਹ 20 ਰੁਪਏ। ਓ ਰਾਜੂ ਓਏ, ਏ ਰਾਜੂ। ਹਾਂਜੀ, 20 ਰੁਪਏ। ਜਿੰਨੇ ਲੈਣੇ ਓਨੇ ਬੋਲਾ। ਹਾਂਜੀ, 25, ਕਿੰਨੇ ਲੈਣੇ? ਹਾਂਜੀ, 25 ਰੁਪਏ ਜੀ।
ਹਾਂਜੀ ਦੋਸਤੋ, 750 ਰੁਪਏ ਤੱਕ ਦੇ ਬੋਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ। ਇਹ ਵਧੀਆ ਸੇਬ ਦਾ ਭਾਅ ਜੀ ਅੱਜ ਦਾ ਜੀ।
800 ਚੱਲਿਆ।
ਹਾਂਜੀ ਦੋਸਤੋ, ਗਾਲੇ ਸੇਬ ਦਾ ਭਾਅ ਹੈਗਾ ਜੀ, 10 ਕਿਲੋ ਵਾਲੀ ਪੇਟੀ ਦਾ ਭਾਅ ਹੈਗਾ ਜੀ। ਬੰਦ ਪੇਟੀ ਦਾ ਭਾਅ ਦੱਸ ਦਿਓ ਵੀ ਕੀ ਭਾਅ ਚੱਲ ਰਹੀ। ਬੰਦ ਪੇਟੀ ਦਾ ਭਾਅ ਹੈਗਾ ਜੀ 70 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਜੀ। ਗਾਲੇ ਸੇਬ ਦਾ ਭਾਅ ਜੀ 80 ਰੁਪਏ ਤੱਕ ਦਾ ਭਾਅ ਜੀ ਗਾਲੇ ਸੇਬ ਦਾ ਜੀ। ਇਕੱਠੀਆਂ ਪੇਟੀਆਂ ਲੈਣੀਆਂ ਪੈਣੀਆਂ ਨੇ ਕਿਸੇ ਨੇ ਵੀ ਲੈਣੀਆਂ ਜੀ। 10 ਕਿਲੋ ਵਾਲੀ ਪੇਟੀ ਦਾ ਭਾਅ ਜੀ ਅੱਜ ਦਾ ਜੀ। ਇਹ 5 ਨੰਬਰ ਦੁਕਾਨ ਤੋਂ ਮਿਲ ਜੂਗੀ, ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਇਹਦਾ ਗਾਲੇ ਸੇਬ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਨਾਰਾਂ ਦਾ ਜੀ, ਕਿਸੇ ਨੇ ਲੈਣਾ ਜੀ 1200, 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਡੱਬਿਆਂ ਦਾ ਜੀ, ਨਾਰਾਂ ਦੇ ਡੱਬਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ 700 ਤੋਂ ਲੈ ਕੇ 900 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ। ਇਹ 20 ਕਿਲੋ ਹੁੰਦਾ ਜੀ, ਮਸੰਮੀ ਦੇ ਵਿੱਚ ਵਜਨ ਹੁੰਦਾ ਜੀ, 20 ਕਿਲੋ ਵਜਨ ਹੁੰਦਾ ਜੀ ਮਸੰਮੀ 'ਚ। ਕਿਸੇ ਵੀ ਲੈਣਾ ਜੀ, 700 ਤੋਂ ਲੈ ਕੇ 900 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਰਿਹਾ ਜੀ ਅੱਜ ਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ, ਬੰਦ ਡੱਬੇ ਦਾ ਭਾਅ ਜੀ। ਪਾਈਨਐਪਲ ਦਾ ਭਾਅ ਰਿਹਾ ਜੀ ਅੱਜ ਦਾ ਜੀ 28 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਬੰਦ ਗੱਟਿਆਂ ਦਾ ਜੀ। ਚਲੋ ਆਪਾਂ ਕਰੀਏ ਗੱਲਬਾਤ ਬਾਬੂ ਜੀ ਨਾਲ ਜੀ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਗੱਲਬਾਤ ਕਰਦੇ ਹਾਂ ਜੀ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਤੇ ਆਲੂ ਤੇ ਪਿਆਜ਼ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਬਾਬੂ ਜੀ?
बहुत बढ़िया।
ਅੱਜ ਕੀ ਭਾਅ ਰਿਹਾ ਜੀ ਆਲੂ ਦਾ ਜੀ ਅੱਜ ਆਪਣੇ ਦਾ?
आज आलू बिका जी और डायमंड 300 रुपए।
ਹਾਂਜੀ ਦੋਸਤੋ, ਆਹ ਡਾਇਮੰਡ ਦਾ ਭਾਅ ਰਿਹਾ ਜੀ ਅੱਜ ਦਾ ਜੀ 300 ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ ਜੀ। ਤੇ ਇਹਦਾ ਲਾਲ ਆਲੂ ਦਾ ਕੀ ਭਾਅ ਵਿਕਿਆ ਜੀ ਅੱਜ?
350 बिका जी।
ਹਾਂਜੀ ਦੋਸਤੋ, LR ਦਾ ਭਾਅ ਰਿਹਾ ਜੀ 350 ਰੁਪਏ ਦਾ ਭਾਅ ਰਿਹਾ ਜੀ। ਵਧੀਆ ਆਲੂ ਆ ਜੀ, ਪੂਰਾ ਵਧੀਆ ਟੌਪ ਦਾ ਆਲੂ ਆ ਜੀ। LR ਦਾ ਭਾਅ ਰਿਹਾ ਜੀ ਲਾਲ ਆਲੂ ਦਾ ਜੀ ਅੱਜ ਦਾ, ਬੰਦ ਗੱਟੇ ਦਾ ਭਾਅ ਰਿਹਾ ਜੀ ਅੱਜ ਦਾ।
ਆ ਵਿਕਾ 400 ਡਾਇਮੰਡ।
ਹਾਂਜੀ ਦੋਸਤੋ, ਹੋਰ ਵੀ ਵਧੀਆ ਡਾਇਮੰਡ ਦਿਖਾ ਦਿੰਦਾ ਜੀ। 400 ਰੁਪਏ ਦਾ ਭਾਅ ਜੀ, ਵਧੀਆ ਆਲੂ ਹੈ ਜੀ, ਪੂਰਾ ਟੌਪ ਦਾ ਜੀ। ਇਹ ਡਾਇਮੰਡ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ 400 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ ਇਹ।
ਅੱਜ ਵਿਕਰੀ ਥੋੜੀ ਘੱਟ ਸੀ ਆਲੂ ਦੀ।
ਅੱਛਾ ਜੀ, ਅੱਜ ਘੱਟ ਤੀ ਥੋੜੀ ਜੀ।
ਹਾਂ, ਵਿਕਰੀ ਕਮ ਸੀ ਆਲੂ।
ਹਾਂਜੀ ਦੋਸਤੋ, ਵਧੀਆ ਟੌਪ ਦਾ ਆਲੂ ਹੈ ਜੀ, 400 ਰੁਪਏ ਦਾ ਗੱਟਾ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਡਾਇਮੰਡ ਆਲੂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਪਿਆਜ਼ ਦਾ ਜੀ। ਆਪਾਂ ਵਧੀਆ ਸੁੱਕਾ ਪਿਆਜ਼ ਹੁੰਦਾ ਜੀ ਬਾਈ ਹੋਰਾਂ ਕੋਲੇ, ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। 30 ਕਿਲੋ ਦਾ ਗੱਟਾ ਹੁੰਦਾ ਜੀ ਪਿਆਜ਼ ਦਾ। ਚਲੋ ਆਪਾਂ ਕਰੀਏ ਗੱਲਬਾਤ ਬਾਬੂ ਜੀ ਨਾਲ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਪਿਆਜ਼ ਦਾ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ 12 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ, ਘੱਟੋ ਘੱਟ 30 ਕਿਲੋ ਲੈਣਾ ਪੈਣਾ ਜੀ। 12 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਰਿਹਾ ਜੀ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ। ਇਹ ਵੀ ਬਾਬੂ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। 13 ਰੁਪਏ ਕਿਲੋ ਦਾ ਭਾਅ ਜੀ, 12 ਤੋਂ ਲੈ ਕੇ 13 ਰੁਪਏ ਕਿਲੋ ਦਾ ਭਾਅ ਰਿਹਾ ਜੀ ਪਿਆਜ਼ ਦਾ। ਆਪਾਂ ਹੋਰ ਵੀ ਪਿਆਜ਼ ਦਿਖਾਉਂਦੇ ਹਾਂ, ਵਧੀਆ ਪਿਆਜ਼ ਵੀ ਕੀ ਭਾਅ ਚੱਲ ਰਿਹਾ। ਇਹਦਾ ਕੀ ਭਾਅ ਚੱਲੀ ਜਾਂਦਾ ਜੀ? ਵਧੀਆ ਪਿਆਜ਼, ਪੂਰਾ ਵਧੀਆ ਸੁੱਕਾ ਜੀ।
ਪੂਰਾ ਵਧੀਆ ਨਾ ਸੀ।
ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ 20 ਰੁਪਏ ਕਿਲੋ ਦਾ ਭਾਅ ਹੈਗਾ ਜੀ ਨਾਸਕ ਦੇ ਪਿਆਜ਼ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ। ਪਿਆਜ਼ਾਂ ਦੇ ਭਾਅ ਘਟ ਚੁੱਕੇ ਨੇ, ਜੇ ਕਿਸੇ ਨੇ ਵੀ ਲੈਣਾ ਜੀ, ਪਿਆਜ਼ ਦਾ ਭਾਅ ਘਟ ਚੁੱਕਿਆ ਜੀ। 20 ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਨਾਸਕ ਦੇ ਪਿਆਜ਼ ਦਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਗੱਡੀ ਵਾਲਾ ਪਿਆਜ਼ ਵੀ ਦਿਖਾ ਦਿੰਦੇ ਹਾਂ। ਬੰਦ ਗੱਟੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣਾ ਜੀ। 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, 30 ਕਿਲੋ ਦੀ ਭਰਤੀ ਹੈ ਗੱਟੇ ਦੇ ਵਿੱਚ ਜੀ, ਕਿਸੇ ਨੇ ਵੀ ਲੈਣਾ ਹੈ ਜੀ, 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ। ਇਹ ਕਿਸੇ ਨੇ ਵੀ ਲੈਣਾ ਜੀ, ਸੁੱਕਾ ਪਿਆਜ਼ ਆ ਪੂਰਾ ਟੌਪ ਦਾ ਜੀ ਇਹ, ਠੀਕ ਹੈ ਜੀ। ਬੰਦ ਬੰਦ ਗੱਟੇ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਗੱਟੇ ਦਾ ਭਾਅ ਜੀ 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ।